ਜੀ ਕਿ ਗੱਲ ਜਦੋਂ ਕਰੀਏ ਤੇ ਕਰੀਏ ਵਿਚਾਰ ਨਾਲ, ਸੋਹਣਾ ਹੋਰ ਸੋਹਣਾ ਹੋ ਜਾਏ ਸੋਚਾਂ ਦੇ ਸ਼ਿੰਗਾਰ ਨਾਲ। ਗੱਲ ਜਦੋਂ ਕਰੀਏ ਤੇ ਕਰੀਏ ਵਿਚਾਰ ਨਾਲ, ਸੋਹਣਾ ਹੋਰ ਸੋਹਣਾ ਹੋ ਜਾਏ ਸੋਚਾਂ ਦੇ ਸ਼ਿੰਗਾਰ ਨਾਲ। ਵਹਿਮ ਸੀ ਜਿਨ੍ਹਾਂ ਨੂੰ ਜੱਗ ਚੱਲਣਾ ਨਹੀਂ ਸਾਡੇ ਬਿਨਾਂ, ਤੇ ਫੋਟੋ ਬਣ ਲਟਕੇ ਨੇ ਕਦੋਂ ਦੇ ਦੀਵਾਰ ਨਾਲ। ਬੋਝ ਜ਼ਿੰਮੇਵਾਰੀਆਂ ਦਾ ਕਿੱਦਾਂ ਉਹ ਉਠਾਵੇਗਾ, ਡਿੱਗ ਡਿੱਗ ਪੈਂਦਾ ਜਿਹੜਾ ਆਪਣੇ ਹੀ ਭਾਰ ਨਾਲ। ਸਿਰੋਂ ਲੈ ਕੇ ਪੈਰਾਂ ਤੀਕ ਪਿਆਰ ਨਾਲ ਲੁੱਟ ਲੈ, ਮਸਲੇ ਨਹੀਂ ਹੱਲ ਹੁੰਦੇ ਸਾਰੇ ਤਲਵਾਰ ਨਾਲ। ਭੀੜ ਦਾ ਸੁਭਾਅ ਏ, ਭੀੜ ਦਾ ਸੁਭਾਅ ਏ ਕਦੇ ਫੁੱਲਾਂ ਨਾਲ ਲੱਦ ਦੇਣਾ, ਤੇ ਜਾਂ ਫਿਰ ਮਾਰ ਦੇਣਾ ਪੱਥਰਾਂ ਦੀ ਮਾਰ ਨਾਲ। ਓਏ ਬੁੱਲਿਆਂ ਤੇ ਵਾਰਸਾਂ ਨੂੰ ਵੰਡ ਲੈਣ ਵਾਲਿਓ, ਗੀਤ ਕਿੱਥੇ ਵੱਜਦੇ ਨੇ ਕੰਡੇ ਵਾਲੀ ਤਾਰ ਨਾਲ। ਗੁਰੂ ਜਦੋਂ ਝਿੜਕੇ, ਗੁਰੂ ਤੋਂ ਮੁਰਾਦ ਉਸਤਾਦ, ਗੁਰੂ ਜਦੋਂ ਝਿੜਕੇ ਤੇ ਧੰਨ ਭਾਗ ਜਾਣੀਏ, ਮਰਿਆ ਨਹੀਂ ਕਦੇ ਕੋਈ ਵੀ ਮਾਪਿਆਂ ਦੀ ਮਾਰ ਨਾਲ। ਜ਼ਿੰਦਗੀ 'ਚ ਚੰਗੇ ਮਾੜੇ ਦਿਨ ਜਾਂਦੇ ਆਉਂਦੇ ਨੇ, ਪਰ ਹਰ ਹਾਲ ਵਿੱਚ ਸੂਫੀ ਖੜੇ ਹੋਈਏ ਯਾਰ ਨਾਲ। ਗੱਲ ਜਦੋਂ ਕਰੀਏ ਤੇ ਕਰੀਏ ਵਿਚਾਰ ਨਾਲ, ਸੋਹਣਾ ਹੋਰ ਸੋਹਣਾ ਹੋ ਜਾਏ ਸੋਚਾਂ ਦੇ ਸ਼ਿੰਗਾਰ ਨਾਲ। ਤੇ ਸਾਡਾ ਤੇਰੇ ਬਾਝੋਂ ਹੋਣਾ ਨਹੀਂ ਗੁਜ਼ਾਰਾ, ਵੇ ਤੂੰ ਕਿਹੜਾ ਨਹੀਂ ਜਾਣਦਾ।